Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਸ੍ਰੀ ਕ੍ਰਿਸ਼ਨਾ ਮੰਦਰ ਮਹੱਲਾ ਧਰਮਪੁਰਾ ਵਿੱਚ ਤੀਜਾ ਸਲਾਨਾ ਜਗਰਾਤਾ ਕਰਾਇਆ ਗਿਆ। ਇਸ ਮੌਕੇ ਬਟਾਲੇ ਤੋਂ ਕਮਲ ਐਂਡ ਪਾਰਟੀ ਅਤੇ ਅੰਮ੍ਰਿਤਸਰ ਤੋਂ ਵਿਕਰਮ ਵਿੱਕੀ ਐਂਡ ਪਾਰਟੀ ਵੱਲੋਂ ਮਹਾਮਾਈ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਮੰਦਿਰ ਦੇ ਪ੍ਰਬੰਧਕਾਂ ਵੱਲੋਂ ਸੰਗਤਾਂ ਲਈ ਅਤੁੱਟ ਲੰਗਰ ਵੀ ਵਰਤਾਏ ਗਏ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਬੋਲ ਸਾਚੇ ਦਰਬਾਰ ਕੀ ਜੈ। ਜਿਸ ਤਰ੍ਹਾਂ ਕਿ ਕਾਦੀਆਂ ਵਿੱਚ ਹਰ ਸਾਲ ਦੀ ਤਰ੍ਹਾਂ ਕ੍ਰਿਸ਼ਨਾ ਮੰਦਿਰ ਵਿੱਚ ਜਾਗਰਣ ਹੁੰਦਾ ਹੈ ਤੇ ਇਸ ਜਾਗਰਣ 'ਚ ਪੂਰਾ ਸ਼ਹਿਰ, ਸਾਰੇ ਮੰਦਰਾਂ ਵਾਲੇ ਪਹੁੰਚੇ ਨੇ ਤੇ ਸਾਰੇ ਮੰਦਰਾਂ ਵਾਲੇ ਦੇ ਪਹੁੰਚ ਕੇ ਇੱਥੇ ਧੰਨਵਾਦ ਕਰ ਰਹੇ ਨੇ ਤੇ ਬਹੁਤ ਵਧੀਆ ਤਰੀਕੇ ਸੰਗਤ ਆਈ ਹੈ। ਸਵੇਰੇ ਕੰਬਲ ਵੀ ਵੰਡੇ ਗਏ ਆ ਤੇ ਹੁਣ ਵੀ ਲੰਗਰ ਛਕ ਰਹੇ ਆ ਸੰਗਤ ਤੇ ਸਾਰੀ ਆਈ ਹੋਈ ਸੰਗਤ ਦਾ ਧੰਨਵਾਦ, ਸਾਰੀ ਮੰਦਰ ਕਮੇਟੀ ਦਾ ਧੰਨਵਾਦ। ਬੋਲ ਸਾਚੇ ਦਰਬਾਰ ਕੀ ਜੈ।
ਮੈਂ ਸੁਭਾਸ਼ ਚੰਦਰ, ਚੇਅਰਮੈਨ, ਕ੍ਰਿਸ਼ਨਾ ਮੰਦਰ ਕਾਦੀਆਂ, ਮਹੱਲਾ ਧਰਮਪੁਰਾ। ਤੀਸਰੇ ਜਾਗਰਣ ਦੇ ਸ਼ੁਭ ਮੌਕੇ ਤੇ ਮੈਂ ਲੱਖ ਲੱਖ ਵਧਾਈ ਦਿੰਦਾ ਸ਼ਹਿਰ ਨਿਵਾਸੀਆਂ ਨੂੰ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸ਼੍ਰੀ ਕ੍ਰਿਸ਼ਨਾ ਮੰਦਰ ਮਹੱਲਾ ਧਰਮਪੁਰਾ ਦਾ ਤੀਸਰਾ ਜਗਰਾਤਾ, ਵਾਰਸ਼ਿਕ ਜਗਰਾਤਾ ਹੋਣੇ ਜਾ ਰਿਹਾ ਹੈ, ਜੋ ਕਿ ਸੁਭਾਸ਼ ਜੀ ਚੇਅਰਮੈਨ ਜੀ ਦੀ ਅਧਿਅਕਸ਼ਤਾ ਵਿੱਚ ਹੁੰਦਾ ਹੈ। 3 ਸਾਲ ਲਗਾਤਾਰ ਜਾਗਰਣ ਨੂੰ ਹੁੰਦਿਆਂ ਹੋ ਗਏ ਨੇ। ਅਗਰ ਪ੍ਰਭੂ ਨੇ ਚਾਹਿਆ ਤੇ ਲਗਾਤਾਰ ਹੁੰਦਾ ਰਹੇਗਾ। ਸਾਰੀਆਂ ਸੰਗਤ ਆਈਆਂ ਨੂੰ ਬਹੁਤ ਬਹੁਤ ਵਧਾਈ। ਜੈ ਮਾਤਾ ਦੀ, ਜੈ ਮਾਤਾ ਦੀ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮਹਾਮਾਈ ਦਾ ਜਾਗਰਣ ਜੋ ਕਿ ਸ਼੍ਰੀ ਕ੍ਰਿਸ਼ਨਾ ਮੰਦਿਰ ਦੇ ਅੰਦਰ ਰੱਖਿਆ ਗਿਆ ਹੈ, ਉਸ ਉਪਲਕਸ਼ ਦੇ ਵਿੱਚ ਆਈਆਂ ਹੋਈਆਂ ਸਾਰੀਆਂ ਮੰਦਿਰ ਕਮੇਟੀਆਂ, ਸਮੂਹ ਸਾਹਿਬਾਨ, ਜਿੰਨੇ ਵੀ ਸੇਵਾਦਾਰ ਕਮੇਟੀਆਂ ਪਹੁੰਚੀਆਂ ਨੇ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜੋ ਕਿ ਆ ਕੇ ਇਹਨਾਂ ਨੇ ਇੱਥੇ ਇਸ ਰੌਣਕ ਨੂੰ ਵਧਾਇਆ ਹੈ। ਇਸ ਤੋਂ ਇਲਾਵਾ ਨਗਰ ਨਿਵਾਸੀਆਂ ਦਾ ਸਾਰਿਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ, ਜਿਨ੍ਹਾਂ ਨੇ ਆਣ ਕੇ ਮਹਾਰਾਣੀ ਦੀ ਜੋਤ ਦੇ ਅੱਗੇ ਆਣ ਕੇ ਆਪਣਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਜੈ ਮਾਤਾ ਦੀ, ਜੈ ਮਾਤਾ ਦੀ।
ਜੀ ਅੰਬੇ ਆਨ ਬਿਰਾਜੋ ਜੀ ਜਵਾਲਾ, ਆਨ ਬਿਰਾਜੋ ਜੀ ਅੰਬੇ, ਆਨ ਬਿਰਾਜੋ ਜੀ ਜਵਾਲਾ। ਐ ਮੰਦਰ ਤੇਰਾ ਸੋਹਣਾ ਬਣਿਆ, ਐ ਦਰਬਾਰ ਤੇਰਾ ਸੋਹਣਾ ਬਣਿਆ, ਆਨ ਬਿਰਾਜੋ, ਆਨ ਬਿਰਾਜੋ ਜੀ ਅੰਬੇ, ਆਨ ਬਿਰਾਜੋ ਜੀ ਜਵਾਲਾ, ਆਨ ਬਿਰਾਜੋ ਜੀ ਅੰਬੇ, ਆਨ ਬਿਰਾਜੋ ਜੀ ਜਵਾਲਾ। ਮੰਦਰ ਤੇਰਾ ਸੋਹਣਾ ਬਣਿਆ, ਦਰਬਾਰ ਤੇਰਾ ਸੋਹਣਾ ਬਣਿਆ।
ਆਨ ਬਿਰਾਜਿਓ ਮਾਂ। ਕਮਲ ਕੁਮਾਰ ਔਰ ਰਾਤੇ ਦੇ ਮੈਂਬਰ ਕਮੇਟੀ ਵੱਲੋਂ ਮਹਾਮਾਈ ਦੇ ਸੇਵਾਦਾਰ ਮਹਾਮਾਈ ਦੇ ਚਰਨਾਂ 'ਚ ਅਰਦਾਸਾਂ ਕਰਾਉਂਦੇ ਨੇ। ਜਿਸ ਵੀ ਸ਼ਰਧਾ ਭਾਵਨਾ ਨਾਲ ਅਰਦਾਸਾਂ ਆਉਂਦੀਆਂ, ਸੋ ਸ਼ਰਧਾ ਭਾਵਨਾ ਮਾਤਾ ਰਾਣੀ ਮਨਜ਼ੂਰ ਕਰੇ। ਬੋਲ ਸਾਂਚੇ ਦਰਬਾਰ ਕੀ ਜੈ। ਕਾਹੇ ਕਾ ਆਸਨ ਤੇਰਾ, ਕਾਹੇ ਕਾ ਸਿੰਘਾਸਨ,
ਕਾਹੇ ਕਾ ਆਸਨ ਤੇਰਾ, ਕਾਹੇ ਕਾ ਸਿੰਘਾਸਨ,
ਕਾਹੇ ਕਾ ਆਸਨ ਤੇਰਾ, ਕਾਹੇ ਕਾ ਸਿੰਘਾਸਨ,
ਕਾਹੇ ਕਾ ਆਸਨ ਤੇਰਾ, ਕਾਹੇ ਕਾ ਸਿੰਘਾਸਨ।
ਜੀ ਕਾਹੇ ਕੀ ਜੋਤ ਪਰੇ ਕਾਸ਼ ਹੈ
ਮੇਰੀ ਅੰਬੇ, ਕਾਹੇ ਕੀ ਜੋਤ ਪਰੇ ਕਾਸ਼ ਹੈ।
ਆਨ ਬਿਰਾਜਿਓ ਮਾਂ,
ਆਨ ਬਿਰਾਜੋ ਜੀ ਅੰਬੇ, ਆਨ ਬਿਰਾਜੋ ਜੀ ਜਵਾਲਾ, ਇਹ ਮੰਦਰ ਤੇਰਾ ਸੋਹਣਾ ਬਣਿਆ, ਇਹ ਦਰਬਾਰ ਤੇਰਾ ਸੋਹਣਾ ਬਣਿਆ, ਆਨ ਬਿਰਾਜਿਓ ਮਾਂ।
101 ਰੁਪਇਆ ਮਹਾਮਾਈ ਦੇ ਚਰਨਾਂ ਦੇ ਵਿੱਚ ਭੰਡਾਰੇ ਵਾਲੀ ਮਾਇਆ, ਸੋ ਭੰਡਾਰੇ ਇਹਨਾਂ ਦੇ ਭਰਪੂਰ ਕਰਨਾ। ਬੋਲ ਸਾਂਚੇ ਦਰਬਾਰ ਕੀ ਆਸਨ
ਜੈ। ਸੋਨੇ ਦਾ ਆਸਨ ਤੇਰਾ, ਰਤਨ ਸਿੰਘਾਸਨ,
ਸੋਨੇ ਕਾ ਆਸਨ ਤੇਰਾ, ਰਤਨ ਸਿੰਘਾਸਨ,
ਸੋਨੇ ਦਾ ਆਸਨ ਤੇਰਾ।
ਜੀ ਕੀ ਜੋਤ ਪਰੇ ਕਾਸ਼ ਹੈ ਮੇਰੀ
ਅੰਬੇ, ਕਾਹੇ ਕੀ ਜੋਤ ਪਰੇ ਕਾਸ਼ ਹੈ। ਆਨ ਬਿਰਾਜਿਓ ਮਾਂ, ਆਨ ਬਿਰਾਜੋ ਜੀ ਅੰਬੇ, ਆਨ ਬਿਰਾਜੋ ਜੀ ਜਵਾਲਾ, ਮਾਂ ਮੰਦਰ ਤੇਰਾ ਸੋਹਣਾ ਬਣਿਆ, ਮਾਂ ਦਰਬਾਰ ਤੇਰਾ ਸੋਹਣਾ ਬਣਿਆ, ਆਨ ਬਿਰਾਜਿਓ ਮਾਂ।
ਆਪਣੇ ਮੰਦਰ ਵਿੱਚ ਆਪ ਬਿਰਾਜਿਓ,
ਆਪਣੇ ਮੰਦਰ ਵਿੱਚ ਆਪ ਬਿਰਾਜਿਓ,
ਲਾਲ ਭਵਨ ਵਿੱਚ ਆਪ ਬਿਰਾਜਿਓ,
ਲਾਲ ਭਵਨ ਵਿੱਚ ਆਨ ਬਿਰਾਜਿਓ।
ਲੌਂਕੜੀਆ ਪੈਰੋ ਤੇਰੇ ਨਾਲ ਹੈ,
ਅੰਬੇ ਲੌਂਕੜੀਆ ਪੈਰੋ ਤੇਰੇ ਨਾਲ ਹੈ। ਆਨ ਬਿਰਾਜਿਓ ਮਾਂ, ਆਨ ਬਿਰਾਜੋ ਜੀ ਅੰਬੇ, ਆਨ ਬਿਰਾਜੋ ਜੀ ਜਵਾਲਾ, ਮਾਂ ਮੰਦਰ ਤੇਰਾ ਸੋਹਣਾ ਬਣਿਆ, ਮਾਂ ਦਰਬਾਰ ਤੇਰਾ ਸੋਹਣਾ ਬਣਿਆ, ਆਨ ਬਿਰਾਜਿਓ ਮਾਂ।
ਆਪਣੇ ਮੰਦਰ ਵਿੱਚ ਆਪ ਬਿਰਾਜਿਓ,
ਆਪਣੇ ਮੰਦਰ ਵਿੱਚ ਆਪ ਬਿਰਾਜਿਓ,
ਲਾਲ ਭਵਨ ਵਿੱਚ ਆਪ ਬਿਰਾਜਿਓ,
ਲਾਲ ਭਵਨ ਵਿੱਚ ਆਪ ਬਿਰਾਜਿਓ।
ਲੌਂਕੜੀਆ ਪੈਰੋ ਤੇਰੇ ਨਾਲ ਹੈ,
ਅੰਬੇ ਲੌਂਕੜੀਆ ਪੈਰੋ ਤੇਰੇ ਨਾਲ ਹੈ। ਆਨ ਬਿਰਾਜਿਓ ਮਾਂ, ਆਨ ਬਿਰਾਜੋ ਜੀ ਅੰਬੇ, ਆਨ ਬਿਰਾਜੋ ਜੀ ਜਵਾਲਾ, ਮਾਂ ਮੰਦਰ ਤੇਰਾ ਸੋਹਣਾ ਬਣਿਆ, ਮਾਂ ਦਰਬਾਰ ਤੇਰਾ ਸੋਹਣਾ ਬਣਿਆ, ਆਨ ਬਿਰਾਜਿਓ ਮਾਂ।
ਸੰਤ ਭਗਤ।
मैया द्वारे तेरे आए।
ਸੰਤ ਭਗਤ ਮਈਆ ਦੁਆਰੇ ਤੇਰੇ ਆਏ।
ਸੰਤ ਭਗਤ ਮਈਆ ਦੁਆਰੇ ਤੇਰੇ ਆਏ।
ਸੰਤ ਭਗਤ ਮਈਆ ਦੁਆਰੇ ਤੇਰੇ ਆਏ।
ਮਾਂ ਸਾਨੂੰ ਭਗਤ ਤੇਰਾ ਬਾਲ ਹੈ।
ਅੰਬੇ ਸਾਨੂੰ ਭਗਤ ਤੇਰਾ ਬਾਲ ਹੈ। ਆਨ ਬਿਰਾਜਿਓ ਮਾਂ, ਆਨ ਬਿਰਾਜੋ ਜੀ ਅੰਬੇ, ਆਨ ਬਿਰਾਜੋ ਜੀ ਜਵਾਲਾ। ਤੇਰਾ ਸੋਹਣਾ ਬਣਿਆ, ਇਹ ਦਰਬਾਰ ਤੇਰਾ ਸੋਹਣਾ ਬਣਿਆ। ਆਨ ਬਿਰਾਜਿਓ ਮਾਂ,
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 ਆਨ ਬਿਰਾਜਿਓ ਮਾਂ।
ਜੈਕਾਰਾ ਮਾਂ ਸ਼ੇਰਾਂ ਵਾਲੀ ਜੀ ਦਾ।
ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਜਵਾਲਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ।